ਕੁਰਤਾਸਪੁਰ ਤੇ ਥਾਣਾ ਦੀਨਾ ਨਗਰ ਤੇ ਪਿੰਡ ਅਬਖੈਲ ਉਰ ਤੇ ਨਿਵਾਸੀ 파ਸ਼ਟ ਜਸ਼ਨ ਗਿਲ ਦੁਆਰਾ ਇੱਕ ਡੀਸੀਏ ਦੀ 21 ਸਾਲਾ ਪਤੀ ਆਰਥਨ ਨਾਲ ਦੁਸ਼ਕਰਮ ਦੇ ਮਾਮਲੇ ਵਿੱਚ ਪੁਲਿਸ ਪ੍ਰਸ਼ਾਸਨ ਕਰਦਾ ਨਜ਼ਰ ਆ ਰਿਹਾ ਹੈ ਹਾਲਾਂਕਿ ਉਸ ਦੇ ਖਿਲਾਫ ਜੁਲਾਈ 2023 ਵਿੱਚ ਮਾਮਲਾ ਦਰਜ ਹੋਇਆ ਸੀ ਪਰ ਕਰੀਬ 2 ਸਾਲ ਬੀਤ ਚੰਦ ਦੇ ਪਾਦ ਵੀ ਪੁਲਿਸ ਤੇ ਹੱਥ ਅਜੇ ਖਾਲੀ ਹਨ ਉਧਰ ਬੀਤੇ ਦਿਨ ਮ੍ਰਿਤਕਾ ਦੇ ਪਿਤਾ ਦੁਆਰਾ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਸ ਵਿੱਚ ਪੁਲਸ ਉੱਪਰ ਗੰਭੀਰ ਦੋਸ਼ ਲਗਾਏ ਗਏ ਸਨ ਜਿਸ ਨਾਲ ਮਾਮਲਾ ਤੁਰ ਫੜਦਾ ਨਜ਼ਰ ਆਇਆ ਸੀ ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਗੁਰਦਾਸਪੁਰ ਅਮੋਲਕ ਸਿੰਘ ਦੇ ਜ਼ਰੀਏ ਇੱਕ ਵੀਡੀਓ ਜਾਰੀ ਕਰਵਾ ਕੇ ਰੋਪੀਨ ਚਲਦ ਗ੍ਰਿਫਤਾਰ ਕਰਨ ਦਾ ਦਾਵਾ ਕੀਤਾ ਗਿਆ ਸੀ। ਗੌਰਤਲ ਬਹਿਕੇ 9 ਜੁਲਾਈ 2023 ਚ ਪੁਲਿਸ ਸਟੇਸ਼ਨ ਦੀਨਾਗਰ ਦੇ ਪਿੰਡ ਅਬਖੈਲਪੋ ਦੇ ਨਿਵਾਸੀ ਪਾਸਟਰ ਜਸ਼ਨ ਗਿਲ ਦੇ ਖਿਲਾਫ ਧਾਰਾ 376 ਤੇ 304ਏ ਦੇ ਤਹਿਤ ਪਕੜਮਾਨ ਦਰਜ ਕੀਤਾ ਗਿਆ ਸੀ ਅਤੇ ਇਹ ਮਾਮਲਾ ਇੱਕ ਬੀਐਸਸੀ 21 ਸਾਲਾ ਵਿਦਿਆਰਥਣ ਦੇ ਨਾਲ ਦੁਸ਼ਕਰਮ ਤੇ ਹਰਪਾ ਤਹਿਤ ਦਰਜ ਕੀਤਾ ਗਿਆ ਸੀ ਪਰ ਅਜੇ ਤੱਕ ਪਾਸਟਰ ਜਸ਼ਨ ਦੀ ਗ੍ਰਿਫਤਾਰੀ ਨਹੀਂ ਹੋਈ ਸੀ ਅਤੇ ਹੁਣ ਚੰਡੀਗੜ੍ਹ ਚ ਪ੍ਰੈਸ ਕਾਨਫਰੰਸ ਕਰ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਉਸ ਤੋਂ ਬਾਅਦ ਪੁਲਸ ਹਰਕਤ ਚਾਹੀ। ਇਸ ਸਬੰਧੀ ਪੀਬਲਵੰਤ ਸਿੰਘ ਨੇ ਕਿਹਾ ਕਿ ਤਿੰਨ ਤਿੰਨ ਪਹਿਲਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਅਧਿਕਾਰੀਆਂ ਚਰੀ ਲੜਕੀ ਦੇ ਪਿਤਾ ਨੂੰ ਬੁਲਾਇਆ ਸੀ ਪਰ ਉਹ ਦਫ਼ਤਰ ਨਹੀਂ ਆਇਆ ਉਹਨਾਂ ਨੇ ਕਿਹਾ ਕਿ ਪੁਲਸ ਹਲੋ ਸ਼ਾਪੇ ਮਾਰੀ ਕੀਤੀ ਜਾ ਰਹੀ ਹੈ ਤੇ ਮੁਖਮਲ ਜਮ ਜਸ਼ਨ ਗਿਲ ਪਾਸਟਰ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਪੁਲਸ ਹਲੋ ਫਿਲਹਾਲ ਪਾਸਟਰ ਦੇ ਭਰਾ ਨੂੰ ਪੁਲਸ ਹਲੋ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ 2023 ਦੀ ਹੈ ਜੀ ਪੰਜਵੇਂ ਮਹੀਨੇ ਦੀ ਤੇ ਬੇਟੀ ਦੀ ਮੌਤ ਹੋ ਜਾਂਦੀ ਹੈ ਜੀ ਪਾਸਟਰ ਜਸ਼ਨ ਕੇ ਲਈ ਰਹੀ ਜੀ ਪਿੰਡ ਬਲਖੇਰ ਦਾ ਤੇ ਅਦੇ ਚਰਚ ਵਿੱਚ ਮੇਰੀ ਸਾਰਾ ਪਰਿਵਾਰ ਆਦਾ ਜਾਂਦਾ ਰਿਹਾ ਜੀ ਔਰ ਇਹਨੇ ਆਪਣੀ ਮੇਰੀ ਬੇਟੀ ਨੂੰ ਆਪਣੇ ਚਾਸੀ ਵਿੱਚ ਲੈ ਕੇ ਉਹਦੇ ਨਾਲ ਰੇਪ ਕਰਦਾ ਰਿਹਾ ਔਰ ਉਹਨੂੰ ਗਰਭ ਪਾਤ ਪੂਰਾ ਕਲਮੰਤ ਕੋਰ ਪਿੰਡ ਗੋਤ ਕੋਕਰ ਦੀ ਰਹਿਣ ਵਾਲੀ ਹੈ ਜੀ ਜਿਹਦੇ ਕੋਲੋਂ ਕਰਾਇਆ ਜੀ ਔਰ ਪੁਲਿਸ ਵਾਲੇ ਅਜੇ ਤੱਕ ਉਹਦਾ ਨਾਮ ਜਿਹੜਾ ਯੂ ਪਰਚੇ ਵਿੱਚ ਨਹੀਂ ਕਰ ਰਹੇ ਜੀ ਉਹਦੇ ਵਾਸਤੇ ਅੱਜ ਆਏ ਆ ਜੀ ਆਪਾਂ ਯੋਧਨ ਅਮਜਰਾਵ ਵਿੱਚ ਲਿਖਾਈ ਜਾਏਗੀ ਕਲਵੰਤ ਕੋਰ ਦਾ ਉਸ ਤੋਂ ਬਾਅਦ ਕਿ ਉਹ ਫਾਦਰ ਫੜਾਗਾ ਨਹੀਂ ਨਹੀਂ ਹਜੇ ਤੱਕ ਪਾਸਟਰ ਫੜਿਆ ਨਹੀਂ ਗਿਆ ਜੀ ਹੁਣ ਐਸਐਸਪੀ ਸਾਹਿਬ ਨੇ ਸਾਨੂੰ ਪ੍ਰੋਸੱਦਵ ਆਪੀ ਆਪਣੀਆਂ ਆਪਣੀਆਂ ਟੀਮਾਂ ਗਠਨ ਕੀਤੀਆਂ ਨੇ ਜੀ ਜਿਹੜੀਆਂ ਉਹਨੂੰ ਜੰਮੂ ਵਿੱਚ ਫੜਨ ਵਾਸਤੇ ਗਈਆਂ ਈਆਂ ਨੇ ਜੀ ਹੁਣ ਸਾਨੂੰ ਐਸਐਸਪੀ ਸਾਹਿਬ ਕੋਲੋਂ ਉਮੀਦ ਹੈ ਕਿ ਜਲਦੀ ਤੋਂ ਜਲਦੀ ਪਾਸਟਰ ਨੂੰ ਗ੍ਰਿਫਤਾਰ ਕਰ ਲੈਣਗੇ ਇੰਨਾ ਸੱਟ ਦਾ ਜਿਹੜਾ ਮੁਕੀਓਤ ਬਦਲ ਗਿਆ ਨੀਓਪੇਨਿੰਗ ਸਰੋ ਕਿੰ ਕਿਰੇ ਅਸਤ ਜੋ ਮਿਆਰਾ ਕਰੇ ਅਧਿਕਾਰ ਜੋ ਮਿਆਰਾ ਬਰਬੂਰੀ ਬੋਲ ਕੇ ਬੋਲੋ ਜੀ ਬੀਕ ਮੈਨੂੰ ਨਹੀਂ ਪਤਾ ਨਹੀਂ ਕਿੰਨਾ ਟਾਈਮ ਕਿਉਂ ਲੱਗਿਆ ਤੁਹਾਡੀ ਇੰਨਾ ਟਾਈਮ ਜੀ ਪਹਿਲੇ ਜਿਹੜੇ ਐਸਐਚਓ ਸੀ ਐਸਐਸਆਈ ਰਵਿੰਦਰ ਕੁਮਾਰ ਹੀ ਜਤਿੰਦਰ ਜੋਤੀ ਹੀ ਐਸਐਚਓ ਐਸਐਸਪੀ ਡੀਐਸਪੀ ਹੀ ਮੰਗਲ ਸਿੰਘ ਇਹਨਾਂ ਨੇ ਜੀ ਸਿੱਧੀ ਗੱਲ ਹੈ ਜੀ ਪੈਸਾ ਖਾਦਾ ਤਾਂ ਹੀ ਮੈਨਾਂ ਕੋਲੋਂ ਜਾਂਦਾ ਹੀ ਵੀ ਮੈਨੂੰ ਦਬਕੇ ਉਦੋਂ ਮਾਰਦੇ ਸੀ ਵੀ ਤੂੰ ਰਾਜੀਨਾਮਾ ਕਰ ਜੀ ਤੇ ਇਹਨਾਂ ਨੇ ਕੋਈ ਮੇਰੀ ਸਨਮਾਈ ਨਹੀਂ ਕੀਤੀ ਜਦ ਕਿ ਮੈਂ ਆਪਣੇ ਤੌਰ ਤੇ ਫੇਰ ਦੁਬਾਰਾ ਹੁਣ ਆਪਣੇ ਤੌਰ ਤੇ ਜੰਮੂ ਜਾਂਦਾ ਰਿਆਂ ਜੀ ਉੱਥੇ ਉਹਨਾਂ ਦੀਆਂ ਪਾਸਟਰਾਂ ਦੀਆਂ ਜਿਹੜੀਆਂ ਵੀਡੀਓ ਮੈਂ ਬਣਾ ਕੇ ਲਿਆਂਦੀਆਂ ਔਰ ਉਹਨਾਂ ਦੀਆਂ ਨੈਟ ਤੇ ਜਿਹੜੀਆਂ ਉਹਨਾਂ ਨੇ ਵੀਡੀਓ ਪਾਈਆਂ ਉਹ ਦਿਖਾਈਆਂ ਮੈਂ ਪੁਲਿਸ ਨੂੰ ਆਂਕੇ ਪੁਲਸਵਾਲਿਆਂ ਨੂੰ ਦਿਨ ਨਗ ਦੇ ਐਸਐਚਓ ਸਾਹਿਬ ਨੂੰ ਮੈਂ ਦਿਖਾਈਆਂ 4 ਤਰੀਕ ਤੇ ਮੇਰਾ ਨਾਮ ਸਿਮਰਾਂਜੀਤ ਸਿੰਘ ਮਾਨ ਹੈ ਜੀ ਮੈਂ ਮੁਹਾਲੀ ਤੋਂ ਰਹਿਣ ਵਾਲਾ ਇਹ ਜਿਹੜਾ ਇਹਨਾਂ ਨੇ ਅਪਰੋਚ ਕੀਤੀ ਸੀ ਸਰ ਮੇਰੀ ਹੈਲਪ ਕੀਤੀ ਜਾਵੇ ਘਟਨਾ ਇਹ ਸੀਗੀ ਜਿਹੜੀ ਦਿਨਾਂ ਨਗਰ ਕੁੜੀ ਪੜਦੀ ਸੀ ਬੀਸੀਏ ਦੇ ਲਾਸਟ ਇਗਜ਼ਾਮ ਸੀਗਾ ਜਿਹੜਾ ਕਿ ਜਸ਼ਨ ਗਿੱਲ ਪਾਸਟਰ ਸੀਗਾ ਉਹ ਕੁੜੀ ਨਾਲ ਬਲਤਕਾਰ ਕਰਦਾ ਰਿਹਾ ਰਿਲੇਸ਼ਨ ਬਣਾਉਂਦਾ ਰਿਹਾ ਤੇ ਜਿਹੜੀ ਕਿ ਉਹ ਕੁੜੀ ਆਪਣੇ ਘਰ ਦੇ ਨਾਲ ਉਹਨੂੰ ਡਰਾਉਂਦਾ ਰਿਹਾ ਡਰਾਉਣ ਤੋਂ ਬਾਅਦ ਵੀ ਤੇਰੇ ਘਰ ਦੇ ਨਾਲ ਮਾਰ ਦਿੱਤਾ ਜਾਊਗਾ ਤੇਰੇ ਭਰਾ ਨੂੰ ਮਾਰ ਦਿੱਤਾ ਜਾਊਗਾ ਤੇ ਫਿਰ ਜਿਹੜਾ ਜਸ਼ਨ ਗਿੱਲ ਹੈ ਫਿਰ ਉਹਨੇ ਪਰਚਾ ਦਰਜ ਨਹੀਂ ਕਰਾਇਆ ਤਾਂ ਜਦੋਂ ਹਸਪੀਟਲ ਪ੍ਰੈਗਨੈਂਟ ਹੋ ਜਾਂਦੀ ਏ ਕੁੜੀ ਤੇ ਹਸਪੀਟਲ ਲਈ ਉਹਨੂੰ ਇੱਕ ਪ੍ਰਾਈਵੇਟ ਹਸਪੀਟਲ ਤੇ ਲੈ ਕੇ ਜਾਂਦੇ ਆ ਪ੍ਰਾਈਵੇਟ ਜਿਹੜੀ ਕਲਵੰਤ ਕੌਰ ਦਾ ਹਸਪੀਟਲ ਸੀਗਾ ਉਹ ਕਿਸੇ ਪਿੰਡ 'ਚ ਸੀਗਾ ਉਹਨੇ ਆਪਣੇ ਘਰ 'ਚ ਖੋਲ ਰੱਖਿਆ ਸੀਗਾ ਉਤੋਂ ਬਾਅਦ 'ਚ ਉਹ ਕੁੜੀ ਦਾ ਅਬੋਰਸ਼ਨ ਹੋ ਜਾਂਦਾ ਜਦੋਂ ਅਬੋਰਸ਼ਨ ਤੋਂ ਬਾਅਦ ਕੁੜੀ ਨੂੰ ਹਸਪੀਟਲ 'ਚ ਆਪਣੇ ਘਰ ਆ ਕੇ ਦੱਸ ਸੀ ਮੇਰਾ ਅਬੋਰਸ਼ਨ ਕਰਾਇਆ ਉਤੋਂ ਬਾਅਦ ਉਹ ਨਾਲ ਹੀ ਇੱਕ ਦਿਨ ਬਾਅਦ ਦੋ ਦਿਨ ਬਾਅਦ ਉਹਦੇ ਬਲੀਡਿੰਗ ਸ਼ੁਰੂ ਹੋ ਜਾਂਦੀ ਏ ਪੇਨ ਹੋ ਜਾਂਦਾ ਪੇਨ ਹੋਣ ਤੋਂ ਬਾਅਦ ਹੀ ਵੱਡੇ ਹਸਪੀਟਲ ਲੈ ਕੇ ਜਾਂਦੇ ਆ ਉੱਥੋਂ ਦੇ ਅਧਿਕਾਰੀਆਂ ਨੂੰ ਜਿਹੜੇ ਡਾਕਟਰ ਵੀ ਸੀਗੇ ਉਹਨਾਂ ਨੇ ਰੋੜ ਮਰੋੜ ਕੇ ਇਹਨਾਂ ਦਾ ਜਿਹੜੀ ਪੋਸਟ ਮਰਟ ਰਿਪੋਰਟ ਸੀਗੀ ਜਿਹੜਾ ਦੂਜੀ ਕੁਲਵੰਤਪੁਰ ਦਾ ਨਾਂ ਕੱਢ ਦਿੱਤਾ ਸੀਗਾ ਕਿਉਂਕਿ ਉਹ ਤਾਂ ਆਪਣੇ ਘਰ ਚ ਹੀ ਕੋਈ ਚਲਾਉਂਦੀ ਸੀਗੀ ਜਿਹੜਾ ਆਪਣਾ ਹਸਪੀਟਲ ਚੋਂ ਘਰ ਤੇ ਚਲਾ ਰਹੀ ਸੀਗੀ ਜਿਹੜਾ ਕਿ ਉਹ ਜਸ਼ਨ ਗਿੱਲ ਦਾ ਐਡਾ ਕੋ ਮਤਲਬ ਰਤਬਾ ਬਣਾ ਰੱਖਿਆ ਗੁਰਦਾਸਪੁਰ ਚ ਕਿ ਮੇਰੇ ਤੋਂ ਸਾਰਾ ਪ੍ਰਸ਼ਾਸਨ ਮੇਰੀ ਜੇਬ ਚ ਹੈ ਤੇ ਇਹਨਾਂ ਨੂੰ ਘੁਮਾ ਕੇ ਇਹ ਬੰਦੇ ਦੀ ਪਹਿਲਾਂ ਜੋ ਐਸਐਚਓ ਜਤਿੰਦਰ ਜੋਤੀ ਜੀ ਜਿਹੜੇ ਦਿਨਾਂ ਲਗਤ ਥਾਣੇ ਦੇ ਸੀਗੇ ਇਹਨਾਂ ਦੀ ਕਿਸੇ ਨੇ ਬਾਹ ਨਹੀਂ ਫੜੀ ਤੇ ਬਲਵੀਰ ਸਿੰਘ ਸੀਗੇ ਇਹਨਾਂ ਨੇ ਕਿਸੇ ਦੀ ਬਾਹ ਨਹੀਂ ਪੜੀ ਕਿ ਵਿੱਚ ਡੀਐਸਟੀ ਇਨਵੋਲਵ ਸੀ ਜੰਮੂ ਦੇ ਐਸਪੀ ਸੀਗੇ ਜਿਨ੍ਹਾਂ ਨੇ ਇਹਨੂੰ ਦੱਬ ਕੇ ਡਰਾਉਣਾ ਧੰਗਣਾ ਸ਼ੁਰੂ ਕਰ ਦਿੱਤਾ ਉਹ ਤੋਂ ਬਾਅਦ ਇਹ ਬੰਦਾ ਘਰ ਤੋਂ ਬੇਕਾਰ ਹੋ ਗਿਆ ਘਰ ਛੱਡ ਕੇ ਬਾਹਰ ਕਿਤੇ ਰਹਿਣ ਲੱਗ ਗਿਆ ਤੇ ਘਰ ਦੀ ਬਜਾਰੇ ਦੀ ਹਾਲਾਤ ਕੁਛ ਐਦਾਂ ਦੇ ਹੋ ਗਏ ਨੇ ਜਿਹੜਾ ਗਰਦਾਸਪੁਰ ਛੱਡ ਲਾ ਕੇ ਡਰਦਾ ਡਰਦਾ ਰਿਹਾ ਬੰਦਾ ਡਰਨ ਤੋਂ ਬਾਅਦ ਇਹਨੇ ਤੱਕੇ ਖਾਣ ਤੋਂ ਬਾਅਦ ਚਲੋ ਮੇਰੇ ਨਾਲ ਅਪਰੋਚ ਕੀਤੀ ਕਿ ਭਾਈ ਸਾਹਿਬ ਮੇਰੇ ਨਾਲ ਤੱਕਾ ਹੋਇਆ ਵੀ ਐਦਾਂ ਐਦਾਂ ਵੀ ਤੁਸੀਂ ਜਿਹੜਾ ਕੁੜੀ ਨੂੰ ਇਨਸਾਬ ਦਏ ਬਲਜਿੰਦਰ ਪਾਸਟਰ ਜਿਹੜਾ ਜੇਲ੍ਹ ਭੇਜਿਆ ਜੀ ਉਹਨੂੰ ਸਜ਼ਾ ਉਮਰ ਕੈਦ ਹੋਈ ਹੈ ਕਹਿੰਦੇ ਭਾਈ ਮੇਰੀ ਫਿਲਪ ਕੀਤੀ ਜਾਵੇ ਇਹਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ ਇਹ ਆਮ ਘੁੰਮਦਾ ਪਿਆ ਸ਼ਰੀਆਮ ਘੁੰਮਦਾ ਬਰਦਾਸਪੁਰ ਚਰਚ ਲਾਉਂਦਾ ਜੰਮੂ ਚਰਚ ਲਾਉਂਦਾ ਇਹ ਬੰਦਾ ਜਸ਼ਨ ਗਿਲ ਜਿਹੜਾ ਹੁਣ ਉਹ ਤੋਂ ਬਾਅਦ ਆਪਣੇ ਭਤੀਜੇ ਨੂੰ 에어ਪੋਰਟ ਤੇ ਛੱਡਣ ਜਾਂਦਾ ਜਦ ਕਿ ਪੁਲਿਸ ਨੂੰ ਪਤਾ ਸੀਗਾ ਸਾਰਾ ਕੁਝ ਉਹ ਫਿਰ ਵੀ ਜਦੋਂ ਭਾਈ ਸਾਹਿਬ ਨੇ ਅਪਰੋਚ ਕੀਤੀ ਕਿ ਉਹ ਬੰਦਾ ਜੰਮੂ ਹੈ ਜੰਮੂ ਤੋਂ ਬਾਅਦ ਵੀ ਉਹਨੂੰ ਅਰੈਸਟ ਨਹੀਂ ਕੀਤਾ ਗਿਆ ਸੀ ਜਿਹੜਾ ਜੋਤੀ ਜੀ ਸੀਗਾ ਉਹ ਤੇ ਉਲਟਾ ਦਰਾਲਾ ਧੰਗਾਣਾ ਸ਼ੁਰੂ ਕਰਦਾ ਸੀਗਾ ਜੀ ਕੁੜੀ ਦੀ ਇਹ ਸੀਗੀ ਜੀ 21 AC 21 AC ਗੂਸਟਾਈਮ ਜੀ ਇੱਕ ਸਵਾਲ ਦਾ ਜਵਾਬ ਚਾਹੀਦਾ ਜੀ ਜਿਆ ਪ੍ਰਸ਼ਾਸਨ ਜਦੋਂ ਰੇਪ ਕੇਸ ਹੁੰਦਾ ਇਹ ਰੇਪ ਇਸ ਬਾਅਦ ਚ ਪਹਿਲੇ ਪਹਿਲੇ ਅਰੈਸਟ ਕੀਤੇ ਜਾਂਦੇ ਆ ਇਸ ਕੇਸ ਦੇ ਵਿੱਚ ਪ੍ਰਸ਼ਾਸਨ ਨੇ ਫੇਲੀਅਰ ਤੋਂ ਕੀਤੀ ਆ ਕਿ ਇਹ ਕੁੜੀ ਦਾ ਮਰਡਰ ਵੀ ਹੋ ਜਾਂਦਾ ਹੈ ਦੋ ਪਿਤਾ ਘਰ ਗਿਆ ਤੇ ਇਸ ਤੱਕ 2 ਸਾਲ ਜਿਹੜੇ ਆ ਇਹਨੂੰ ਕਿਦਾਂ ਦੇਖੀਏ ਦੇਖੋ ਜੀ ਉਸ ਟਾਈਮ ਜਿਹੜੇ ਇਨਸਪੈਕਟਰ ਸਾਹਿਬ ਸੀ ਦੀਨਾ ਨਗਰ ਦੇ ਜਤਿੰਦਰ ਜੋਤੀ ਜੀ ਇਹਨਾਂ ਦੀ ਮਤਲਬ ਬਾਹ ਫੜੀ ਨਹੀਂ ਪਰਚਾ ਵੀ ਘਟੋ ਘਟਾ ਇਹਨਾਂ ਨੇ 65 ਦਿਨ ਤੱਕ ਇਹ ਖਾ ਕੇ ਚਲੋ ਪਰਚਾ ਦਰਜ ਹੋ ਜਾਂਦਾ ਪਰਚਾ ਦਰਜ ਹੋਣ ਤੋਂ 374 304 ਤਾਰਾ ਲਾ ਦਿੱਤੀ ਗਈ ਹੈ ਜਦ ਕਿ ਉਹ ਕੁੜੀ ਦਾ ਮਰਡਰ ਹੋਇਆ ਮਰਡਰ ਹੋਣ ਤੋਂ ਬਾਅਦ ਜਿਹੜਾ ਮਤਲਬ ਮਰਡਰ ਹੋਣ ਤੋਂ ਬਾਅਦ ਤੁਸੀਂ ਮੰਨ ਲੇ ਚਲੋ 65 ਦਿਨ ਬਾਅਦ ਪਰਚਾ ਦਰਜ ਹੋਣਾ ਉਹ ਤੋਂ ਬਾਅਦ ਜਿਹੜੇ ਫਿਰ ਪਰਚਾ ਦਰਜ ਹੋਣ ਤੋਂ ਬਾਅਦ ਉਹ ਬੰਦਾ ਸ਼੍ਰੀਆਮ ਘੁੰਮਦਾ ਸ਼੍ਰੀਆਮ ਚਰਚ ਲਾਉਂਦਾ ਮਤਲਬ ਐਡਾਕ ਦਬਾਅ ਬਣਾ ਰੱਖਿਆ ਸੀ ਉਹ ਬੰਦੇ ਨੇ ਇਹਨਾਂ ਦੀ ਫੈਮਿਲੀ ਤੇ ਕਿ ਇਹਨੇ ਡਰਨ ਤੋਂ ਬਾਅਦ ਬੰਦੇ ਘਰ ਛੱਡ ਕੇ ਗਏ ਸੀਗੇ ਉਹ ਤੋਂ ਬਾਅਦ ਇਹਨਾਂ ਨੇ ਹੁਣ ਜਦੋਂ ਮੈਨੂੰ ਅਪਰੋਚ ਕੀਤੀ ਤਾਂ ਹੁਣ ਪੁਲਿਸ ਨੇ ਕਾਰਵਾਈ ਕਰਦੀ ਹੈ ਉਹਨਾਂ ਨੇ ਅਲੱਗ-ਅਲੱਗ ਟੀਮਾਂ ਆਪਣੀਆਂ ਭੇਜ ਚੁੱਕੀਆਂ ਹਨ ਮੋਹਾਲੀ ਦੀ ਟੀਮ ਵੀ ਭਲਾਈ ਹੈ ਕਿ ਉਹਨੂੰ ਅਰੈਸਟ ਕੀਤਾ ਜਾਵੇ ਤੇ ਸਾਨੂੰ ਪੁਲਿਸ ਨੇ ਅੱਜ ਬਹੁਤ ਪ੍ਰੋਸਸ ਦਿੱਤਾ ਅੱਜ ਪਹਿਲਾ ਚਲ ਨਹੀਂ ਸੀਗਾ ਪਰ ਨਹੀਂ ਕਿਹਾ ਜੀ ਉਹ ਦੋਸੀਆ ਉਹ ਪੁਲਿਸ ਵਾਲੇ ਤੇ ਵੀ ਕਾਰਵਾਈ ਹੋਣੀ ਜਿਹਨੇ ਬਲੇ ਕੀਤਾ ਬਿਲਕੁਲ ਨਾਲ ਤੁਸੀਂ ਅਸੀਂ ਹਾਈ ਕੋਰਟ ਜਾਵਾਂਗੇ ਜੀ ਇਹ ਤਾਂ ਕੋਈ ਸ਼ੱਕ ਨਹੀਂ ਜੇਕਰ ਜਾਵਾਂ ਤੇ ਦੂਜੀ ਗੱਲ ਜਿਹੜਾ ਕਿ ਇਹਨਾਂ ਨੇ ਪੈਸੇ ਖਾਤੇ ਸੀ ਸ਼ਰਾਮ ਕਰਨੇ ਪੈਸੇ ਖਾਤੇ ਸੀ ਪਹਿਲਾਂ ਆਪਾਂ ਤਾਂ ਕਹਿੰਦੇ ਪਹਿਲਾਂ ਵੀ ਵੀਡੀਓ ਚ ਬੋਲੇ ਕਿ ਨਾ ਪੈਸੇ ਲੈ ਦੇ ਕੇ ਸਾਰਾ ਕੁਝ ਜਿਹੜਾ ਹਸਪੀਟਲ ਚ ਪੈਸੇ ਦਿੱਤੇ ਹਸਪੀਟਲ ਚ ਵੀ ਦਿੱਤੇ ਆ ਉਸ ਤੋਂ ਬਾਅਦ ਜੋ ਪੁਲਿਸ ਨੂੰ ਜੋਤੀ ਆ ਤੁਹਾਨੂੰ ਜੋ ਸੌਰੀ ਜਿਹੜੇ ਜਤਿੰਦਰ ਜੋਤੀ ਜੀ ਨੇ ਇਹਨਾਂ ਨੂੰ ਵੀ ਪੈਸੇ ਦਿੱਤੇ ਨੇ ਦੱਸੋ ਵੀ ਪੈਸੇ ਲੈ ਕੇ ਕਿੱਥੋਂ ਤੱਕ ਅੱਜ ਫਿਰ ਮਤਲਬ ਉੱਥੇ ਆ ਇਸੀ ਮੀਡੀਆ ਇੱਡੀ ਇੱਕ ਵੱਡੀ ਤਾਕਤ ਐ ਕਿ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਕੋਈ ਹੋਰ ਮਾਮਲਾ ਇਦਾਂ ਦਾ ਵੀ ਬਹੁਤ ਸਾਰੇ ਹੋਣਗੇ ਜਿਹੜੇ ਜਸ਼ਨ ਗਿੱਲੂ-ਗੱਲੂ ਕੀਤੇ ਗਏ ਹੋਣਗੇ ਜਿਹੜੇ ਲੋਕ ਡਰਦੇ ਅੱਜ ਸਾਹਮਣੇ ਨੇ ਜਿਵੇਂ ਕਿ ਬਲਵਿੰਦਰ ਪਾਸਟਰ ਤੋਂ ਬਹੁਤ ਸਾਰੀਆਂ ਕੁੜੀਆਂ ਸੀ ਜਿਹੜੇ ਸਾਹਮਣੇ ਬੋਲਣ ਤੋਂ ਡਰਦੀਆਂ ਸੀਗੀਆਂ ਅੱਜ ਦੇਖੋ ਕੁੜੀਆਂ ਸਾਹਮਣੇ ਆਈਆਂ ਉਹ ਅੱਜ ਬਲਵਿੰਦਰ ਸਿੰਘ ਸਲਾਖਾਂ ਦੇ ਵਿੱਚ ਐ ਆਹ ਤੇ ਜਸ਼ਨ ਗਿੱਲ ਵੀ ਅੱਜ ਪੁਲਿਸ ਨੇ ਸਾਨੂੰ ਇੱਡਾ ਹੌਸਲਾ ਦਿੱਤਾ ਕਿ ਉਹ 2-4 ਦਿਨਾਂ 'ਚ ਅਰੈਸਟ ਹੋਊਗਾ ਕੁਛ ਪਿਆ ਸੀ ਅੰਦੇ ਕਿਹਾ ਦੇ ਪ੍ਰੂਫ ਹੈਗੇ ਪੈਸੇ ਦਿੰਦੇ ਦੇਖੋ ਜੀ ਸ਼ਰਿਆਮ ਹੀ ਕਹਿੰਦਾ ਸੀਗਾ ਉਹ ਤਾਂ ਸ਼ਰਿਆਮ ਕਹਿੰਦਾ ਸੀ ਨਾ ਜਸ਼ਨ ਗੱਲੋ ਉਹ ਜਿਹੜੇ ਬੰਦੇ ਸਰਪੰਚ ਵਗੈਰਾ ਸੀਗੇ ਉਹ ਉਸ ਟਾਈਮ ਦੇ ਤੁਸੀਂ ਕੁਛ ਨਹੀਂ ਸਾਡਾ ਵਿਗਾੜ ਸਕਦੇ ਉਹਨਾਂ ਨੇ ਖੁਦ ਕਿਹਾ ਕਿ ਤੁਸੀਂ ਕੁਛ ਨਹੀਂ ਜੋ ਤੁਸੀਂ ਜਿੱਥੇ ਮਰਜੀ ਭੱਜ ਲੋ ਤੁਹਾਡਾ ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ ਹੁਣ ਲੀਕੋ ਮੰਗ ਕੀ ਹੈ ਲਾਸਟ ਕੀ ਮੰਗ ਸਾਡੀ ਇਹ ਹੈ ਜਿਹੜੀ ਇੱਕ ਕਲਵੰਤ ਕੌਰ ਦਾ ਨਾਮ ਦਰਜ ਕੀਤਾ ਜਾਵੇ ਜਿਹਨੇ ਆਪਣੇ ਘਰ ਵਿੱਚ ਹਸਪੀਟਲ ਖੋਲ ਰੱਖਿਆ ਸੀਗਾ ਉਹਦਾ ਨਾਮ ਦਰਜ ਕੀਤਾ ਜਾਵੇ ਜਿਹੜੀ ਨੇ ਵਾਸ਼ਨ ਕੀਤਾ ਸੀਗਾ ਜਿਹੜੀ <nd> 304 ਦਾ ਰਸੇ 302 ਚ ਬਣਨੀ ਚਾਹੀਦੀ ਅਸੀਂ ਇਹੀ ਮੰਗ ਕੀਤੀ 302 ਬਣਨੀ ਚਾਹੀਦੀ ਸੀ 75 302 ਦਾ ਬਣਨੀ ਚਾਹੀਦੀ ਤੇ ਇਤਨਾ ਸਾਰਾ ਕੰਮ ਹੋਇਆ ਇਹ ਐਸਐਸਪੀ ਸਾਹਿਬ ਨੇ ਡੀਆਈਜੀ ਸਾਹਿਬ ਸਤਿੰਦਰ ਜੀ ਨੇ ਉਹਨੂੰ ਸਾਨੂੰ ਬਹੁਤ ਹਸਲ ਦਿੱਤਾ ਫੋਨ ਤੇ ਗੱਲ ਕੀਤੀ ਬਹੁਤ ਸਾਨੂੰ ਅਗਲੇ ਕਿ ਤੁਸੀਂ ਪਰੇਸ਼ਾਨ ਨਾ ਹੋ ਤੁਹਾਡੀ ਟੀਮਾਂ ਲੱਗ ਚੁੱਕੀਆਂ ਨੇ ਉਹ ਬੰਦਾ 2 ਤੋਂ 4 ਦਿਨ ਚ ਪੜਿਆ ਜਾਊਗਾ ਇਹਦੇ ਵਿੱਚ ਜਿਹੜਾ ਮਕਰਨਾ ਤੁਸੀਂ ਕਹਿ ਰਹੇ ਹੋ ਪਹਿਲਾਂ 126 ਨੰਬਰ ਮਕਰਨਾ ਆਲਰੇਡੀ ਪਹਿਲਾਂ ਦਰਜ ਹੈਗਾ ਥਾਣੇ ਜਿਨਾਂ ਨਾਗਰ ਵਿੱਚ 26354 ਤੇ ਮਕਰਨਾ ਦਰਜ ਸੋ ਇਹ ਸਬੰਧੀ ਜਿਹੜਾ ਅਕਿਊਜ਼ ਜਸ਼ਨ ਗਿੱਲ ਜਿਹੜਾ ਹੈਗਾ ਉਹ ਪੀਓ ਡਿਕਲੇਅਰ ਹੋ ਚੁੱਕਿਆ ਸੀ ਲੇਕਿਨ ਪਹਿਲਾਂ ਵੀ ਪੁਲਿਸ ਨੇ ਐਫਰਟਸ ਕਰਕੇ ਰੇਡ ਡਾੜਾ ਕੀਤੀ ਸੀ ਲੇਕਿਨ ਇਹ ਭਜਿਆ ਹੋਇਆ ਸੀ ਉਹ ਮਾਨਯੋਗ ਧਾਤੂ ਵੱਲੋਂ ਪੀਓ ਟੂ ਵੇਅ ਹੁਣ ਤੋਂ ਬਾਅਦ ਹੁਣ ਫਰਦਰ ਅਸੀਂ ਟੀਮਾਂ ਅਸੀਂ ਅੱਗੇ ਲਵਾ ਕੇ ਡੀਐਸਪੀ ਇਹ ਮੋਲਕ ਡੀਐਸਪੀ ਡੀ ਉਹਨਾਂ ਦੀ ਸੁਪਰਵਾਈਜ਼ਨ ਦੇ ਵਿੱਚ ਚਾਰਜੀ ਸੀਆਈਏ ਤੇ ਐਸਐਚਓ ਦਿਨਾਨਗਰ ਸਮੇਤ ਹੋਰ ਪੁਲਿਸ ਕਾਟੀ ਲਗਾਈਆਂ ਗਈਆਂ ਨੇ ਉਹ ਜਲਦੀ ਅਸੀਂ ਜਸ਼ਨ ਗਿਲਰ ਨੂੰ ਕਪਤਾਨ ਕਰ ਲਾਂਗੇ ਸਰ ਇੰਨੇ ਢੇਲੇ ਕੋ ਵਰਦੀ ਕੇ ਦੋ ਸਾਲ ਤੋਂ ਬਾਅਦ ਲਮਾਂ ਕੰਮ ਕੀ ਕਰਨ ਲਿਆ ਸਰਨਾ ਚਾਰ ਨਹੀਂ 2023 ਤੋਂ ਉਸ ਟਾਈਮ ਨਹੀਂ ਨੇ ਇਸ ਪੁਲਿਸਪਲੂ ਐਫਰਟਸ ਕੀਤੇਗੇ ਅਸੀਂ ਲੇਕਿਨ ਕਾਫੀ ਇਹਨੂੰ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਜਿਹੜਾ ਹੈਗਾ ਫਰਦਰ ਜਿਹੜਾ ਹੁਣ ਅਸੀਂ ਜਿਹੜੀ ਹੈਗੀ ਹੈ ਉਹਦੀ ਐਂਟੀਮਾ ਲਾ ਕੇ ਇੱਕ ਮਾਜੂਦਤ ਉਹਨੂੰ ਪਿਊਟ ਕਲੀਅਰ ਹੋ ਗਿਆ ਸੀ ਜੋ ਪ੍ਰੋਸੈਸ ਨੋਟ ਦਾ ਪ੍ਰੋਸੈਸ ਹੁੰਦਾ ਸੋ ਫਰਦਰ ਇਹਦਾ ਇੱਕ ਭਰਾ ਅਸੀਂ ਇਹਨੂੰ ਅਰੈਸਟ ਕੀਤਾ ਇਸ ਕੇਸ 'ਚ ਅਸੀਂ ਨੋਮੀਨੇਟ ਕਰ ਰਹੇ ਹਾਂ ਉਹਦਾ ਨਾਮ ਹੈਗਾ ਪ੍ਰੇਮ ਸਿੰਘ ਸੋ ਫਰਦਰ ਜਿਹੜੇ ਹੋਰ ਵੀ ਇਹਦੇ ਮੈਂਬਰ ਜਿਹੜੇ ਹੈਗੇ ਜਿਹਨੂੰ ਸ਼ੈਲਟਰ ਦੇਣਗੇ ਜਾਂ ਉਹਨੂੰ ਪਨਾਹ ਦੇਣਗੇ ਅਸੀਂ ਉਹਨਾਂ ਖਿਲਾਫ ਵੀ ਕਾਰਵਾਈ ਕਰਾਂਗੇ ਜਿਸ ਤਰ੍ਹਾਂ ਇਹ ਪ੍ਰਵਾਲ ਕਿਹਾ ਜਾ ਰਿਹਾ ਕਿ ਉਹਦੀ ਪਨਾਹ ਜਾਂ ਹੋਰ ਰਿਸਟਰ ਵੀ ਕੀਤੇ ਕੇ ਰੌਣਾਪ हां बिल्कुल ਇਹਦਾ ਭਰਾ ਅਰੈਸਟ ਕੀਤਾ ਹੈਗਾ ਲੇਕਿਨ ਫਰਦਰ ਜਿਹੜੇ ਹੈਗੇ ਹੋਰ ਵੀ ਜਿਹੜੇ ਮੈਂਬਰ ਨੇ ਅਸੀਂ ਸਾਰੇ ਇਹਨਾਂ ਦੇ ਜਗ੍ਹਾ ਤੇ ਚੈੱਕ ਕਰ ਰਹੇ ਆਂ ਰੇਡਾ ਕਰ ਰਹੇ ਆਂ ਤੇ ਜਲਦੀ ਨੂੰ ਅਸੀਂ ਅਰੈਸਟ ਕਰ ਲਵਾਂਗੇ ਕਿੱਥੋਂ ਰਨਅਪ ਕੀਤਾ ਗਿਆ ਉਹਨੂੰ ਭਰਾ ਨੂੰ ਇਹਨੂੰ ਜੰਮੂ ਜੰਮੂ ਤੋਂ ਕੀਤਾ ਗਿਆ ਕੋਈ ਲੋਕੇਸ਼ਨ ਵੀ ਟੈਸਕ ਜੰਮੂ ਦੇ ਕਿਸ਼ਨ ਬੋਲਦੇ ਵੀ ਇਹਦੇ ਕੋਈ ਕਾਸਟ ਨਹੀਂ ਸੋ ਅਸੀਂ ਇਸ ਟੈਕਨੀਕਲ ਟੀਮਾ ਤੋਂ ਲਾ ਕੇ ਅਸੀਂ ਜੰਮੂ ਸਾਈਟ ਤੋਂ ਹੀ ਲੈ ਕੇ ਆਂਦੇ ਹਾਂ ਸਰ ਮਹਾਲੀ ਤੋਂ ਵੀ ਟੀਮ ਮਹਾਲੀ ਤੋਂ ਕੋਈ ਟੀਮ ਆਈ ਕੋਈ ਮਹਾਲੀ ਤੋਂ ਕੋਈ ਬਣਾਈ ਹੋਈ ਟੀਮ ਕੋਈ ਵੱਖਰੀ ਨਹੀਂ ਬਿਲਕੁਲ ਨਹੀਂ ਅਸੀਂ ਸਾਰੀ ਟੈਕਨੀਕਲ ਅਸਿਸਟੈਂਸ ਲੈ ਰਹੇ ਹਾਂ ਅਸੀਂ ਕਿਉਂਕਿ ਇਹਨੂੰ ਅਰੈਸਟ ਕਰਨ ਲਈ ਕੋਈ ਸੀ ਜਿਹੜੀ ਜਿਹੜੀ ਮਹਾਲੀ ਟੈਕਨੀਕਲ ਟੀਮ ਹੈ ਜਾਂ ਉਹ ਜਿਹੜੀਆਂ ਜਿਹੜੀਆਂ ਵੀ ਜਿੱਥੇ ਵੀ ਕਿਤੇ ਤੁਹਾਨੂੰ ਲੋੜ ਪਈ ਅਸੀਂ ਉਹਨਾਂ ਨੇ ਅਸਿਸਟਸ ਨਵਾਗੇ ਸਰ ਰੋਪ ਲਾ ਰਹੇ ਪਰ ਉਹ ਵੀ 2 ਸਾਲ ਆਨਲਾਈਨ ਚਰਚੀ ਲਾਉਂਦੇ ਦੀ ਵੀਡੀਓ ਨਹੀਂ ਮੈਨੂੰ ਇਸ ਇਹ ਕੇਸ ਮੇਰੇ ਤੋਂ ਪਹਿਲਾਂ ਦਾ ਹੈਗਾ ਲੇਕਿਨ ਜਿੰਦੋਂ ਜਦੋਂ ਮੈਂ ਸਟਡੀ ਕੀਤਾ ਹੈਗਾ ਲੇਕਿਨ ਇਹਦੇ ਵਿੱਚ ਕਾਫੀ ਐਫਰਟਸ ਪੋਸੀਬਲ ਨੂੰ ਕੀਤੇ ਗਏ ਨੇ ਪਹਿਲੇ ਆਲਰੇਡੀ ਲੇਕਿਨ ਫਿਰ ਜਲਦੀ ਇਹਨੂੰ ਰੈਸਟ ਕਰਵਾ ਕੋਈ ਨਵੀਂ ਅਪਲੀਕੇਸ਼ਨ ਵੀ ਦੇ ਕੇ ਗਏ ਨੇ ਵੀ ਇਹ ਜਿਹੜੀ ਨਰਸ ਹੈਗੀ ਆ ਜਿਹੜੀ ਜਿਹਦੇ ਕਰ ਮੋਸ਼ਨ ਹੋਇਆ ਉਹਨੂੰ ਵੀ ਗ੍ਰਸਤਾਨੀ ਕੀਤਾ ਕਿ ਉਹਦੀ ਪਾਸ ਕੋਈ ਅਖਰੀ ਅਪਲੀਕੇਸ਼ਨ ਦੇ ਗਏ ਪਰ ਨਹੀ ਉਸ ਬਾਰੇ ਅਸੀਂ ਮੈਂ ਚੈੱਕ ਕਰ ਲਵਾਂਗਾ ਸਾਰੀ ਫਾਈਲ ਮੰਗਾ ਕੇ ਇਨਵੈਸਟੀਗੇਸ਼ਨ ਚੈੱਕ ਕਰ ਲਾਂਗੇ ਉਹਦਾ ਵਿੱਚ ਕੀ ਰੋਲ ਹੈਗਾ ਸਾਰਾ ਅਸੀਂ ਵੈਰੀਫਾਈ ਕਰਾਂਗੇ ਜਿਹੜੀ ਸੈੱਟ ਬਣਾਈ ਉਹਨਾਂ ਚਾਰ ਸਾਲ ਤੋਂ ਬਾਅਦ ਟ੍ਰਾਂਸਫਰ ਹੋ ਗਈ ਤੇ ਫਿਰ ਸਾਰਾ ਨਹੀਂ ਸੈੱਟ ਕੋਈ ਗੱਲ ਨਹੀਂ ਜੀ ਡੀਐਸਪੀ ਸਾਹਿਬ ਨੇ ਉਹ ਜਿਹੜੇ ਫਾਰਦਰ ਜੇ ਅਫਸਰ ਆਉਣਗੇ ਉਹਨੂੰ ਚੀਜ਼ ਨੂੰ ਫਾਲੋ ਕਰਨਗੇ ਲੇਕਿਨ ਕਿੰਨੇ ਅਧਿਕਾਰੀ ਦੀ ਟੀਮ ਬਣਾਈ ਹੈ ਕਿੰਨੇ ਅਧਿਕਾਰੀ ਦੀ ਟੀਮ ਹੈ ਕਿਹੜੇ-ਕਿਹੜੇ ਅਗਨੇ ਵਿੱਚ ਹਾਂ ਇਹਦੇ ਵਿੱਚ ਡੀਐਸਪੀ ਇਹ ਮੋਲਕ ਸਿੰਘ ਦੀ ਸੁਪਰਵਾਈਜ਼ਰ ਚ ਐਸਐਚਓ ਦਿਨਾ ਹੈ ਅਗਰ ਤਾਂ ਸਾਰੇ ਮੇਨ ਜੀ ਐਸਐਚਓ ਹੈ ਐਂਡ ਜਾਰਸੀ ਹੈ ਇਹ ਸਾਰੇ ਫਾਲੋਅ ਅਪ ਕਰਦੇ